ਖੇਤਾਂ ਨੂੰ ਪਾਣੀ ਨਹੀਂ ਮਿਲ ਰਿਹਾ, ਤਾਂ ਅੱਜ ਗੁੱਸੇ ਵਜੋਂ ਉਸ ਮਹਿਲਾ ਨੇ ਆਪਣਾ ਟਰੈਕਟਰ ਲਿਆਂਦਾ ਅਤੇ ਇਸ ਪੈਲੀ ਨੂੰ ਵਾਹਣ ਲੱਗੀ ਸੀ, ਤਾਂ ਜਿਸ ਤੋਂ ਬਾਅਦ ਕਿਸਾਨ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਲਗਾਤਾਰ ਉਸ ਮਹਿਲਾ ਨੂੰ ਸਮਝਾਇਆ।
ਹੱਥ ਜੋੜ ਕੇ ਬੇਨਤੀ ਸਰਕਾਰ ਨੂੰ ਕਿ ਸਾਨੂੰ ਪਾਣੀ ਦਿੱਤਾ ਜਾਵੇ।
ਭੈਣ ਭਾਵੁਕ ਹੋ ਗਈ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪ੍ਰਮਾਤਮਾ ਮਿਹਰ ਕਰੂਗਾ, ਵਾਹਿਗੁਰੂ ਮਿਹਰ ਕਰੂਗਾ।
ਬਹੁਤ ਖਰਚੇ ਬੜੇ, ਸਾਨੂੰ ਵੀ ਪਤਾ, ਮਜਬੂਰ ਆ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਭੈਣ ਗੱਲ ਕਰਦੀ ਕਰਦੀ ਭਾਵੁਕ ਹੋ ਗਈ ਹੈ। ਪਹੁੰਚੇ ਹਾਂ ਅਸੀਂ ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਬਰਿਆਰ, ਜਿੱਥੋਂ ਦੀ ਮਹਿਲਾ ਪਰਮਜੀਤ ਕੌਰ ਹੈ, ਜੋ ਕਿ ਆਪਣੇ ਖੇਤਾਂ 'ਚ ਕੰਮ ਕਰਦੀ ਏ, ਆਪਣੇ ਖੇਤ ਦੇਖਦੀ ਏ, ਫਸਲ ਦੇਖਦੀ ਏ, ਫਸਲ ਬੀਜਦੀ ਏ ਹਰ ਸੀਜ਼ਨ ਦੀ। ਘਰ ਵਾਲਾ ਉਸਦਾ ਵਿਦੇਸ਼ ਰਹਿੰਦਾ ਵਾ, ਤਾਂ ਉਸ ਤੋਂ ਬਾਅਦ ਮਗਰ ਦੀ ਸਾਂਭ ਸੰਭਾਲ ਖੇਤਾਂ ਦੀ ਉਸ ਨੂੰ ਕਰਨੀ ਪੈਂਦੀ ਏ। ਇਹ ਤੁਸੀਂ ਦੇਖ ਸਕਦੇ ਹੋ ਖੇਤ ਆ, ਇਹ ਬਰਸਾਤੀ ਪਾਣੀ ਦੇ ਨਾਲ ਜਿਹੜੀ ਫਸਲ ਆ ਉਹਨਾਂ ਦੀ, ਝੋਨਾ ਵਾ, ਉਹ ਗਿੱਲਾ ਹੋਇਆ ਵਾ। ਅਦਰਵਾਈਜ਼ ਇਸ ਪੈਲੀ ਨੂੰ ਨਾ ਤਾਂ ਸਰਕਾਰੀ ਕਨੈਕਸ਼ਨ ਮਿਲਿਆ ਅਜੇ ਤੱਕ ਟਿਊਬਵੈੱਲ ਦਾ ਅਤੇ ਨਾ ਹੀ ਸਰਕਾਰੀ ਪਾਣੀ ਇਸ ਖੇਤ ਨੂੰ ਮਿਲਿਆ ਕਿ ਉਹ ਪਾਣੀ ਲਾ ਕੇ ਆਪਣੀ ਖੇਤ ਨੂੰ ਇੱਕ ਚੰਗੇ ਤਰੀਕੇ ਨਾਲ ਬੀਜ ਸਕਣ। ਬਾਤ ਕਰਾਂਗੇ, ਮੁਸ਼ਕਲਾਂ ਵਾ, ਕਿਸਾਨ ਮਹਿਲਾ ਵਾ, ਮੁਸ਼ਕਲ ਕੀ ਹੈ ਕਿ ਆਪਣਾ ਕੰਮ ਸਾਰਾ ਘਰ ਦਾ ਵੀ ਕਰਨਾ ਪੈਂਦਾ, ਨਾਲ ਦੀ ਨਾਲ ਖੇਤਾਂ ਦੀ ਸਾਂਭ ਸੰਭਾਲ ਵੀ ਕਰਨੀ ਪੈਂਦੀ ਹੈ ਤੇ ਪਾਣੀ ਜਿਹੜਾ ਵਾ ਉਸ ਨੂੰ ਨਹੀਂ ਮਿਲ ਰਿਹਾ, ਉਸਦੇ ਖੇਤਾਂ ਨੂੰ ਪਾਣੀ ਨਹੀਂ ਮਿਲ ਰਿਹਾ। ਤਾਂ ਅੱਜ ਗੁੱਸੇ ਵਜੋਂ ਉਸ ਮਹਿਲਾ ਨੇ ਆਪਣਾ ਟਰੈਕਟਰ ਲਿਆਂਦਾ ਅਤੇ ਇਸ ਪੈਲੀ ਨੂੰ ਵਾਹਣ ਲੱਗੀ ਸੀ, ਤਾਂ ਜਿਸ ਤੋਂ ਬਾਅਦ ਕਿਸਾਨ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਲਗਾਤਾਰ ਉਸ ਮਹਿਲਾ ਨੂੰ ਸਮਝਾਇਆ ਤੇ ਕਿਹਾ ਅਸੀਂ ਤੇਰੇ ਨਾਲ ਭੈਣ ਖੜ੍ਹੇ ਹਾਂ, ਜਦੋਂ ਤੱਕ ਤੈਨੂੰ ਕਨੈਕਸ਼ਨ ਨਹੀਂ ਮਿਲਦਾ ਤਦ ਤੱਕ ਅਸੀਂ ਤੇਰੇ ਨਾਲ ਖੜ੍ਹੇ ਹਾਂ, ਕਨੈਕਸ਼ਨ ਪਾਣੀ ਦਾ ਦਵਾ ਕੇ ਹੀ ਪਿੱਛੇ ਮੁੜਾਂਗੇ। ਗੱਲਬਾਤ ਕਰ ਲਾਂਗੇ ਭੈਣ ਪਰਮਜੀਤ ਕੌਰ ਨਾਲ। ਪਰਮਜੀਤ ਜੀ, ਮੁਸ਼ਕਲਾਂ ਬੜੀਆਂ, ਉਹਨਾਂ ਮੁਸ਼ਕਲਾਂ ਦੇ ਵਿੱਚੋਂ ਨਿਕਲ ਕੇ ਤੇ ਆਪਾਂ ਅੱਜ ਇਹ ਪੈਲੀ ਵਾਹਣ ਲੱਗੇ, ਇੱਕ ਚੰਗੀ ਗੱਲ ਤੇ ਨਹੀਂ ਹੈਗੀ ਵੈਸੇ, ਪਰ ਮਜਬੂਰ ਹੋ ਕੇ ਬੰਦਾ ਸਟੈਪ ਚੁੱਕਦਾ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ। ਭਾਜੀ ਕੀ ਕਰੀਏ, ਪਾਣੀ ਨਹੀਂ ਮਿਲਣ ਡਿਆ, ਤਾਂ ਕਰਕੇ ਤੰਗ ਹੋ ਕੇ ਅੱਜ ਪੈਲੀ ਝੋਨਾ ਵਾਹਦੇ ਲੱਗੇ ਆ। ਉਹ ਸੱਤ ਸਾਲ ਹੋ ਗਏ ਸਾਡੀ ਜ਼ਮੀਨ ਪਈ ਨੂੰ, ਸਿਰਫ ਗੁਜ਼ਾਰੇ ਜੋਗੀ ਕਣਕ ਬੀਜ ਲੈਂਦੇ ਹਾਂ, ਕੱਢ ਲੈਂਦੇ ਹਾਂ, ਬਾਕੀ ਫਸਲ ਫਿਰ ਉੱਧਰ ਰਹਿ ਜਾਂਦੀ ਸਾਡੀ ਪੈਲੀ। ਝੋਨਾ ਬੀਜਿਆ ਵਾ, ਹੁਣ ਪਾਣੀ ਨਹੀਂ ਮਿਲਣ ਡਿਆ, ਜਨਰੇਟਰ ਨਾਲ ਸਾਡੇ ਕੋਲ ਪਾਇਆ ਪਾਲਿਆ ਨਹੀਂ ਜਾਂਦਾ, ਕਿਉਂ ਤੇਲ ਬਹੁਤ ਮਹਿੰਗਾ ਵਾ। ਅਤੇ ਹੁਣ ਅੱਜ ਵੀਰ ਆ ਸੱਦਿਆ ਸੀ ਵੀ ਪੈਲੀ ਵਾਹ ਦੇਣੀ ਆ, ਸਾਡੇ ਕੋਲ ਨਹੀਂ ਫਸਲ ਹੁੰਦੀ। ਹੱਥ ਜੋੜ ਕੇ ਬੇਨਤੀ ਸਰਕਾਰ ਨੂੰ ਕਿ ਸਾਨੂੰ ਪਾਣੀ ਦਿੱਤਾ ਜਾਵੇ।
ਭੈਣ ਭਾਵੁਕ ਹੋ ਗਈ ਹੈ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਪ੍ਰਮਾਤਮਾ ਮਿਹਰ ਕਰੂਗਾ, ਵਾਹਿਗੁਰੂ ਮਿਹਰ ਕਰੂਗਾ, ਕਿਉਂਕਿ ਮਜਬੂਰੀਆਂ ਹੁੰਦੀਆਂ ਘਰਾਂ ਦੀਆਂ। ਤੁਸੀਂ ਵੀ ਇੱਕ ਮਜਬੂਰ ਹੋ ਜਿਹੜੇ ਖੇਤ ਵਾਹ ਰਹੇ।
ਬਹੁਤ ਖਰਚੇ ਬੜੇ, ਤੁਹਾਨੂੰ ਵੀ ਪਤਾ, ਮਜਬੂਰ ਆ।
ਬਿਲਕੁਲ ਤਸਵੀਰ ਦੇਖ ਸਕਦੇ ਹੋ, ਭੈਣ ਗੱਲ ਕਰਦੀ ਕਰਦੀ ਭਾਵੁਕ ਹੋ ਗਈ ਹੈ, ਕਿਉਂਕਿ ਘਰ ਵਾਲਾ ਵਿਦੇਸ਼ ਰਹਿੰਦਾ ਵਾ, ਘਰ ਦੇ ਖਰਚੇ ਬਹੁਤ ਜ਼ਿਆਦਾ ਨੇ। ਭੈਣ, ਪੈਲੀ ਕਿੰਨੀ ਆਪਣੀ? ਪੈਲੀ ਦੱਸਿਓ ਕਿੰਨੀ ਭਲਾ?
ਪੈਲੀ ਪੰਜ ਕਿੱਲੇ ਬੀਜੇ ਆ।
ਅੱਛਾ, ਬਸ ਪੰਜ ਕਿੱਲੇ ਪੈਲੀ ਹੈ, ਪੰਜ ਕਿੱਲੇ ਦੇ ਨਾਲ ਹੀ ਆਪਾਂ ਗੁਜ਼ਾਰਾ ਕਰਦੇ ਹਾਂ।
ਹਾਂਜੀ ਹਾਂਜੀ, ਪੰਜ ਕਿੱਲੇ ਜੀ। ਬਾਹਰ ਵੀ ਆ ਨਾ, ਬਾਹਰ ਵੀ ਕੰਮ ਮਿਲ ਜੇ ਤੇ ਠੀਕ ਹੈ, ਉਹ ਵੀ ਦਿਹਾੜੀ ਡੱਪਾ ਹੀ ਆ। ਉੱਥੋਂ ਵੀ ਸਾਡਾ ਖਰਚਾ ਨਹੀਂ ਪੜ੍ਹਾਈ ਦਾ ਪੂਰਾ ਹੋ ਰਿਹਾ, ਨਾ ਰੋਟੀ ਦਾ ਗੁਜ਼ਾਰਾ ਹੋ ਰਿਹਾ ਵਾ, ਪਰ ਮਿਹਨਤ ਨਾਲ ਹੀ ਆ ਸਾਨੂੰ ਪਾਣੀ ਦਿੱਤਾ ਜਾਵੇ ਸਰਕਾਰ ਵੱਲੋਂ।
ਬਹੁਤ ਸਾਰੇ ਲੋਕ ਕਹਿੰਦੇ ਨੇ ਕਿ ਕਿਸਾਨ ਜਿਹੜੇ ਨੇ ਚੰਗੇ ਰੱਜੇ ਪੁੱਜੇ ਨੇ, ਪਰ ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਇਹ ਮਹਿਲਾ ਕਿਸਾਨ ਆ, ਮਿਹਨਤ ਕਰਦੀ ਆਪਣੇ ਖੇਤਾਂ 'ਚ, ਕਿਸੇ ਕੋਲ ਮੰਗਦੀ ਨਹੀਂ ਜਾ ਕੇ, ਪਰ ਫਿਰ ਵੀ ਅੱਜ ਜੇਕਰ ਉਸ ਦਾ ਹੱਕ ਉਸ ਨੂੰ ਨਹੀਂ ਮਿਲਿਆ ਤਾਂ ਕਿਸਾਨ ਵੀਰ ਉਸ ਦੇ ਨਾਲ ਯੂਨੀਅਨ ਦੇ ਜ਼ਰੂਰ ਖੜ ਗਏ ਨੇ ਕਿ ਅਸੀਂ ਇਸ ਭੈਣ ਨੂੰ ਇਸ ਦਾ ਹੱਕ ਦਵਾ ਕੇ ਮੁੜਾਂਗੇ, ਕਿਉਂਕਿ ਲੰਬੇ ਸਮੇਂ ਤੋਂ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ। ਭੈਣ, ਕਿੰਨਾ ਸਮਾਂ ਹੋ ਗਿਆ ਇਸੇ ਤਰ੍ਹਾਂ ਬਗੈਰ ਬੱਤੀ ਤੋਂ, ਬਗੈਰ ਪਾਣੀ ਜਿਹੜਾ ਸਰਕਾਰੀ ਮਿਲਦਾ ਖਾਲ ਦਾ, ਉਸ ਤੋਂ ਬਿਨਾਂ ਇਸੇ ਤਰੀਕੇ ਨਾਲ ਫਸਲ ਬੀਜਦੇ?
ਸੱਤ ਸਾਲ ਹੋ ਗਏ ਭਾਜੀ ਇਸੇ ਤਰ੍ਹਾਂ ਹੀ। ਪਾਣੀ ਕਨੈਕਸ਼ਨ ਤੇ ਅਪਲਾਈ ਕੀਤਾ ਵਾ, ਸਾਨੂੰ ਕਨੈਕਸ਼ਨ ਮਿਲ ਨਹੀਂ ਰਿਹਾ, ਤੇ ਮੋਟਰ ਵੀ ਬੰਦ ਵਾ ਸਾਡੀ, ਸੂਏ ਦਾ ਪਾਣੀ ਵੀ ਨਹੀਂ ਮਿਲ ਰਿਹਾ, ਤੇ ਜਨਰੇਟਰ ਨਾਲ ਸਾਡੇ ਕੋਲ ਫਸਲ ਪਾਲੀ ਨਹੀਂ ਜਾਂਦੀ।
ਅੱਛਾ, ਬਿਜਲੀ ਵਿਭਾਗ 'ਚ ਤੁਸੀਂ ਲਗਾਤਾਰ ਜਾਂਦੇ ਹੋ ਤਾਂ ਕੀ ਕਹਿੰਦੇ ਨੇ ਬਿਜਲੀ ਵਿਭਾਗ ਵਾਲੇ?
ਉਹ ਤੇ ਲਾਰੇ ਲਾਈ ਜਾਂਦੇ ਆ, ਬੜੇ ਫੇਰੇ ਮਾਰੇ, ਅੱਕ ਗਏ ਫੇਰੇ ਮਾਰ ਮਾਰ ਕੇ। ਉਹ ਕਹਿੰਦੇ ਅੱਜ ਕਰ ਦਾਂਗੇ ਕੰਮ, ਕੱਲ੍ਹ ਕਰ ਦਾਂਗੇ। ਅਸੀਂ ਗੁਰਦਾਸਪੁਰ ਤੱਕ ਫੇਰ ਹੋ ਹੋ ਕੇ ਆ ਗਏ, ਐਸ ਡੀ ਓ ਸਾਹਿਬ ਨਾਲ ਵੀ ਮਿਲ ਕੇ ਆਏ, ਪਰ ਉਹ ਵੀ ਨਹੀਂ ਸਾਡਾ ਮੈਸੇਜ ਦਾ ਜਵਾਬ ਹੀ ਨਹੀਂ ਦੇ ਰਹੇ ਕੋਈ।
ਅੱਜ ਫਿਰ ਵੀਰਾਂ ਨੇ ਕੀ ਨਾਲ ਆਣ ਕੇ ਖੜ ਕੇ ਕਿਹਾ?
ਵੀਰ ਰੋਕਣ ਡੇ ਕਿ ਭੈਣ ਜੀ ਨਾ ਵਾਲੋ, ਅਸੀਂ ਤੁਹਾਡੇ ਨਾਲ ਆ, ਤੁਹਾਡਾ ਸਾਥ ਦੇਵਾਂਗੇ। ਹੁਣ ਦੂਜਾ ਭੈਣ ਭਰਾ ਹਰ ਵਾਰੀ ਕੋਈ ਨਹੀਂ ਖਰਚਾ ਕਰ ਸਕਦਾ।
ਜੀ ਬਿਲਕੁਲ, ਪੰਜ ਏਕੜ ਜ਼ਮੀਨ ਆ ਇਸ ਭੈਣ ਦੀ, ਤਾਂ ਪੰਜ ਏਕੜ ਜ਼ਮੀਨ ਦੇ ਨਾਲ ਹੀ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦੇ ਨੇ। ਜਿਸ ਤਰੀਕੇ ਨਾਲ ਉਹਨਾਂ ਨੇ ਦੱਸਿਆ, ਘਰ ਵਾਲਾ ਵੀ ਬਾਹਰ ਗਿਆ ਵਾ, ਪਰ ਕੰਮ ਉੱਥੇ ਵੀ ਦਿਹਾੜੀ ਦੱਪਾ ਕਰਦੇ ਨੇ, ਕਦੇ ਕੰਮ ਮਿਲ ਜਾਂਦਾ, ਕਦੇ ਨਹੀਂ ਮਿਲ ਜਾਂਦਾ। ਘਰਾਂ ਦੇ ਖਰਚੇ ਬਹੁਤ ਜ਼ਿਆਦਾ ਨੇ। ਪੰਜ ਏਕੜ ਦੇ ਵਿੱਚ ਪਰਿਵਾਰ ਨੂੰ ਪਾਲਣਾ ਬੜਾ ਔਖਾ ਵਾ। ਸ਼ਾਹੂਕਾਰ ਕੋਲ ਕਰਜ਼ਾ ਚੁੱਕਿਆ, ਆੜ੍ਹਤੀ ਕੋਲ ਕਰਜ਼ਾ ਚੁੱਕਿਆ, ਉਹਦੇ ਪੈਸੇ ਮੋੜਨੇ, ਖਾਦ ਪਾਣੀ ਹਰ ਚੀਜ਼ ਮਹਿੰਗੀ ਹੈ, ਮੁੱਲ ਦੀ ਚੀਜ਼ ਹੈ, ਕੋਈ ਵੀ ਇਹਨਾਂ ਨੂੰ ਫ੍ਰੀ ਤਾਂ ਮਿਲਦੀ ਨਹੀਂ ਜਿਹੜੀ ਫ੍ਰੀ ਲੈ ਕੇ ਤਾਂ ਆਪਣਾ ਜਿਹੜੇ ਜ਼ਿਆਦਾ ਇਨਕਮ ਕਮਾ ਸਕਣ। ਜ਼ਰੂਰ ਅਸੀਂ ਕਿਸਾਨ ਵੀਰ ਨੇ ਗੱਲਬਾਤ ਕਰ ਲਾਂਗੇ। ਭਾਈ ਸਾਹਿਬ, ਜਿਸ ਤਰੀਕੇ ਨਾਲ ਦੇਖਿਆ ਪੰਜ ਏਕੜ, ਭੈਣ ਗੱਲ ਕਰਦੀ ਕਰਦੀ ਵਿਚਾਰੀ ਅੱਖਾਂ ਭਰ ਆਈਆਂ ਉਹਦੀਆਂ, ਕਹਿੰਦੀ ਕਿ ਵੀਰ ਪੰਜ ਏਕੜ ਨਾਲ ਮੈਂ ਆਪਣੇ ਘਰ ਨੂੰ ਕਿੱਦਾਂ ਚਲਾਵਾਂ, ਤੇ ਦੂਜੇ ਪਾਸੇ ਬਿਜਲੀ ਵਿਭਾਗ ਵਾਲੇ ਦੀਆਂ ਅੱਖਾਂ ਕਿੱਦਾਂ ਬੰਦ ਨੇ, ਅਜੇ ਤੱਕ ਕਨੈਕਸ਼ਨ ਹੀ ਨਹੀਂ ਦਿੱਤਾ, ਸੱਤ ਸਾਲ ਹੋ ਗਏ।
ਵੇਖੋ, ਬਿਜਲੀ ਵਿਭਾਗ ਵਾਲਾ ਜਿਹੜਾ ਉਹ ਤੇ ਇਹਨਾਂ ਖਹਿੜਾ ਛੱਡ ਹੀ ਦਿੱਤਾ ਨਾ, ਉਹ ਤੇ ਵੇਖੋ ਸੱਤ ਸਾਲ ਹੋ ਗਏ ਆ ਉੱਧਰ ਤੇ ਹੁਣ ਮਤਲਬ ਹੀ ਕੋਈ ਨਹੀਂ। ਉਹਨਾਂ ਤੇ ਕਹਿ ਤਾ ਕਨੈਕਸ਼ਨ ਬੰਦ ਕਰਤੇ ਜੀ। ਪੈਸੇ ਇਹਨਾਂ ਦੀ ਫੀਸ ਜਮ੍ਹਾਂ ਹੋਈ ਆ, ਆਹ ਦੇਖੋ, ਆਹ ਇਹਨਾਂ ਦੀ ਫੀਸ ਜਮ੍ਹਾਂ ਹੋਈ ਆ, ਪਰ ਉਹ ਨਹੀਂ, ਉਹ ਤੇ ਇਹਨਾਂ ਖਹਿੜਾ ਹੀ ਛੱਡਤਾ। ਆਹ ਨਾਲ ਸੂਆ ਲੱਗਦਾ ਹੈ। ਇਹ ਇਹਨਾਂ ਨੇ ਛੇ ਮਹੀਨੇ ਪਹਿਲਾਂ ਐਪਲੀਕੇਸ਼ਨ ਦਿੱਤੀ ਕਿ ਸਾਨੂੰ ਆਰਜੀ ਕਨੈਕਸ਼ਨ ਦਿੱਤਾ ਜਾਵੇ, ਇੱਥੋਂ ਮੋਗਾ ਦਿੱਤਾ ਜਾਵੇ। ਉਹ ਇਹਨਾਂ ਦੀ ਇੱਦਾਂ ਹੀ ਖਰਾਬ ਖਰਾਬ ਖਰੂਬ ਕਰਤੀ। ਫਿਰ ਅਸੀਂ ਇੱਕ ਮਹੀਨਾ ਪਹਿਲਾਂ ਫਿਰ ਗਏ ਹਾਂ, ਅਸੀਂ ਜਾ ਕੇ ਐਸ ਡੀ ਓ ਨੂੰ ਮਿਲੇ ਹਾਂ। ਐਸ ਡੀ ਓ ਸਾਹਿਬ ਨੇ ਕਿਹਾ ਵੀ ਨਵੀਂ ਦੇ ਦਿਓ ਐਪਲੀਕੇਸ਼ਨ, ਹੋ ਜਾਏਗਾ। ਨਵੀਂ ਐਪਲੀਕੇਸ਼ਨ ਦਿੱਤੀ, ਉਹਦੇ 'ਤੇ ਵੀ ਪੰਜ ਦਿਨ ਨੂੰ ਹੋ ਜਾਏਗਾ, ਦਸ ਦਿਨ ਨੂੰ ਹੋ ਜਾਏਗਾ, ਇੱਕ ਮਹੀਨਾ ਹੋ ਗਿਆ। ਅੱਠ ਕੁ ਦਿਨ ਪਹਿਲਾਂ ਉਹਨਾਂ ਕਿਹਾ ਸੀ ਐਕਸੀਅਨ ਸਾਹਿਬ ਨੂੰ ਮੈਂ ਦੇ ਦਿੱਤੀ ਆ। ਐਕਸੀਅਨ ਸਾਹਿਬ ਕੋਲ ਗਏ, ਉਹ ਕਹਿੰਦੇ ਵੀ ਅਸੀਂ ਹਫ਼ਤੇ ਦੇ ਵਿੱਚ ਵਿੱਚ ਤੁਹਾਡਾ ਜਿਹੜਾ ਮੋਗਾ ਇਹ ਲੱਗ ਜਾਏਗਾ। ਔਰ ਉਹਨਾਂ ਦੇ ਕਹਿਣ 'ਤੇ ਜਦੋਂ ਉਹਨਾਂ ਕਿਹਾ ਮੋਗਾ ਲੱਗ ਜਾਏਗਾ ਕਿ ਤੁਸੀਂ ਆਪਣੀ ਫਸਲ ਬੀਜੋ, ਇਹਨਾਂ ਨੇ ਫਸਲ ਬੀਜ ਲਈ।
ਨਹੀਂ ਤੇ ਇਹ ਫਸਲ ਇਹਨਾਂ ਨੇ ਬੀਜਣੀ ਨਹੀਂ, ਬੀਜਣੀ ਕਿੱਥੋਂ ਸੀ ਜਦੋਂ ਪਾਣੀ ਨਹੀਂ। ਇਹਨਾਂ ਨੇ ਬੀਜ ਲਈ, ਹੁਣ ਜਨਰੇਟਰ ਨਾਲ ਪਾਣੀ ਲਾਉਂਦੇ ਆ ਮਾੜਾ ਮੋਟਾ। ਹੁਣ ਉਹ ਕਹਿੰਦੇ ਕਿ ਸਾਡੇ ਕੋਲ ਖਰਚਾ ਹੀ ਨਹੀਂ ਹੈਗਾ। ਅੱਜ ਸਾਨੂੰ ਸਰਬਜੀਤ ਸਿੰਘ ਨੇ ਦੱਸਿਆ ਇਹਨਾਂ ਦੇ ਪਿੰਡ ਦੇ ਵੀ ਉਹ ਪੈਲੀ ਵਾਹਣ ਲੱਗੇ ਆ। ਇਹਨਾਂ ਦਾ ਵੀ ਸਾਨੂੰ ਫੋਨ ਆਇਆ, ਇਹਨਾਂ ਦੇ ਦੱਸਣ ਤੋਂ ਬਾਅਦ ਆ ਗਿਆ ਵੀ ਮੈਂ ਪੈਲੀ ਵਾਹੁਣ ਲੱਗੀ ਆ। ਹੁਣ ਯੂਨੀਅਨ ਵੀ ਨਹੀਂ ਕੁਛ ਕਰ ਸਕਦੀ ਤੇ ਹੁਣ ਆਪਾਂ ਕੀ ਕਰੀਏ? ਇਹ ਇਹਦੇ ਤੇ ਖਰਚਾ ਕਰਨ ਨਾਲੋਂ ਚੰਗਾ ਇਹਨੂੰ ਵਾਹ ਦਈਏ। ਪਰ ਵਾਹੁਣਾ ਇਹ ਜਿਹੜਾ ਰੋਣ ਆ, ਇੱਕ ਤੇ ਤੰਗੀ ਦਾ ਵਾ ਤੇ ਦੂਜਾ ਜਿਹੜਾ ਕਿਸਾਨ ਆ ਜਦੋਂ ਆਪਣੀ ਫਸਲ ਵਾਹੁੰਦਾ ਵਾ ਤੇ ਉਹ ਤੇ ਮਰ ਹੀ ਜਾਂਦਾ ਇੱਕ ਹਿਸਾਬ ਦਾ। ਇਸੇ ਕਰਕੇ ਅਸੀਂ ਇਹਨਾਂ ਦੇ ਨਾਲ ਖੜ੍ਹੇ ਆ ਕਿ ਇਹ ਕੰਮ ਅਸੀਂ ਨਹੀਂ ਹੋਣ ਦੇਣਾ। ਇਹਨਾਂ ਨੂੰ ਹੁਣ ਅਸੀਂ ਰੋਕਿਆ, ਇਹ ਕਹਿ ਕੇ ਆ ਕਿ ਜੇ ਤੁਹਾਡਾ ਤੇਲ ਦਾ ਖਰਚਾ ਆਏਗਾ ਯੂਨੀਅਨ ਚੁੱਕੇਗੀ, ਦੋ ਚਾਰ ਦਿਨ ਉਹਨਾਂ ਨੂੰ ਦੇਵਾਂਗੇ ਤੇ ਅਠਾਈ ਤਰੀਕ ਨੂੰ ਅਸੀਂ ਇੱਥੇ ਪਾਣੀ ਵੀ ਲਵਾਵਾਂਗੇ। ਪਰਚਾ ਕੱਟਣਾ ਪਰਚਾ ਕੱਟ ਦੇਣ, ਇੱਥੋਂ ਪਾਣੀ ਵੀ ਲੱਗੇਗਾ ਜੇ ਪਾਣੀ ਸੂਏ 'ਚ ਹੋਇਆ, ਨਹੀਂ ਤੇ ਫਿਰ ਅਸੀਂ ਧਰਨਾ ਲਾਵਾਂਗੇ ਐਕਸੀਅਨ ਦੇ ਦਫ਼ਤਰ ਇਰੀਗੇਸ਼ਨ ਦੇ। ਅਠਾਈ ਨੂੰ ਹੀ ਧਰਨਾ ਲਾਵਾਂਗੇ ਤੇ ਅਠਾਈ ਨੂੰ ਹੀ ਪਾਣੀ ਵੀ ਲਾਵਾਂਗੇ, ਦੋਵੇਂ ਕੰਮ ਕਰਾਂਗੇ।
ਜੀ ਬਿਲਕੁਲ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਜ਼ਿਲ੍ਹਾ ਗੁਰਦਾਸਪੁਰ ਦੇ ਆਗੂ ਨੇ, ਜਿਨ੍ਹਾਂ ਨੇ ਐਲਾਨ ਕਰ ਦਿੱਤਾ ਕਿ ਅਠਾਈ ਤਰੀਕ ਨੂੰ ਇਰੀਗੇਸ਼ਨ ਵਿਭਾਗ ਦੇ ਬਾਹਰ ਧਰਨਾ ਦਿੱਤਾ ਜਾਏਗਾ। ਇਸ ਭੈਣ ਨੂੰ ਚਾਹੇ ਜਨਰੇਟਰ ਦੇ ਪੈਸੇ ਖਰਚ ਕੇ, ਤੇਲ ਦੇ ਪੈਸੇ ਖਰਚ ਕੇ, ਕਿਸੇ ਤਰੀਕੇ ਨਾਲ ਇਸ ਖੇਤਾਂ ਤੱਕ ਪਾਣੀ ਜ਼ਰੂਰ ਪਹੁੰਚਾਇਆ ਜਾਵੇਗਾ। ਯੂਨੀਅਨ ਸਾਰਾ ਖਰਚਾ ਕਰੇਗੀ, ਪਰ ਅਠਾਈ ਤਰੀਕ ਤੱਕ ਜੇਕਰ ਇਹਨਾਂ ਦਾ ਮਸਲਾ ਨਹੀਂ ਹੱਲ ਕੀਤਾ ਜਾਏਗਾ ਤਾਂ ਫਿਰ ਪੱਕੇ ਤੌਰ ਤੇ, ਪੂਰਨ ਤੌਰ ਤੇ ਉਹਨਾਂ ਦਫ਼ਤਰਾਂ ਦੇ ਬਾਹਰ ਬੈਠਾ ਜਾਵੇਗਾ ਜੋ ਇਸ ਦੇ ਨਾਲ ਸੰਬੰਧ ਰੱਖਦੇ ਨੇ। ਕੈਮਰਾ ਪਰਸਨ ਬੌਬੀ ਦੇ ਨਾਲ ਜਤਿੰਦਰ ਕੁੰਡਲ, daily post punjabi, ਗੁਰਦਾਸਪੁਰ।